ਪਤਾ ਨਹੀਂ ਕਿੰਨੀ ਜਗ੍ਹਾ ਤੋਂ ਰਿਕੁਐਸਟ ਕਰਕੇ ਕਿ ਵੀ ਸਾਨੂੰ ਇਹਦੇ 'ਚ ਮੈਨੂੰ ਅਹੁਦਾ ਦਿੱਤਾ ਜਾਵੇ, ਠੀਕ ਹੈ ਨਾ? ਜਿਹੜੀ ਅੱਜ ਕਹਿ ਰਹੀ ਕਿ ਅਸੀਂ ਉਹਦੇ ਕੋਲ ਗਏ ਸਾਂ, ਜੱਟ ਮਹਾਸਭਾ ਨੂੰ ਤੇਰੇ ਕੋਲ ਜਾਣ ਦੀ ਲੋੜ ਨਹੀਂ ਸੀ। ਤੁਸੀਂ ਅਪਰੋਚਾਂ ਪਵਾ ਪਵਾ ਕੇ ਜਿਹੜੇ ਸਾਡੇ ਪ੍ਰਧਾਨ ਨੇ ਪੰਜਾਬ ਦੇ ਹਰਪਾਲ ਹਰਪੁਰਾ, ਉਹਨਾਂ ਦੀ ਰਿਕੁਐਸਟ ਕਰ ਕਰਕੇ ਤੁਸੀਂ ਇਹ ਅਹੁਦਾ ਪ੍ਰਾਪਤ ਕੀਤਾ। ਅੱਜ ਕੱਲ੍ਹ ਜਿਵੇਂ ਬਿਗ ਬੌਸ ਦੇ ਸ਼ੋਅ ਨਹੀਂ ਹੁੰਦੇ ਤੇ ਲੋਕ ਨੈਗੇਟਿਵ ਨਹੀਂ ਵੀ ਹੁੰਦੇ ਤੇ ਆਪਣੇ ਆਪ ਨੂੰ ਨੈਗੇਟਿਵ ਕਰਕੇ ਖਬਰਾਂ 'ਚ ਰਹਿਣਾ ਚਾਹੁੰਦੇ ਨੇ ਵੀ ਕਿਸੇ ਤਰੀਕਾ ਬਿਗ ਬੌਸ ਦੇ ਅੰਦਰ ਮੈਨੂੰ ਬੁਲਾ ਲੈਣ। ਕਿ ਨੈਗੇਟਿਵ ਇਮੋਸ਼ਨਸ ਨੂੰ ਛੇੜ ਕੇ ਆਪਣੇ ਆਪ ਨੂੰ ਹੀਰੋ ਨਾ ਦਿਖਾਓ।
ਮਿੰਨਤਾਂ ਕਰਕੇ ਜਿਹਨੇ ਅਹੁਦਾ ਲਿਆ ਹੋਵੇ, ਉਹ ਅਸਤੀਫਾ ਦੇ ਗਈ ਕਿਉਂ?
ਤੇ ਉਹਦੇ ਵਿੱਚ ਅਸੀਂ ਤੇਰੇ ਤਰਲੇ ਕੱਟਾਂਗੇ ਆ ਕੇ ਕਿ ਵੀ ਤੂੰ ਸਾਨੂੰ ਜੁਆਇਨ ਕਰ ਲੈ? Who are you? ਠੀਕ ਹੈ, ਇਹ ਕੀ ਕੀ ਕਹਿੰਦੇ ਨੇ, ਦੋ ਤਿੰਨ ਇੰਟਰਵਿਊ ਦੇਣ ਦੇ ਨਾਲ ਜਾਂ ਇੱਧਰ ਉੱਧਰ ਖਿਲਾਰੇ ਪਾਉਣ ਦੇ ਨਾਲ ਕਿ ਬੰਦਾ ਲੀਡਰ ਬਣ ਜਾਂਦਾ? ਜਿੱਥੇ ਤੱਕ ਸੋਨੀਆ ਮਾਨ ਨੂੰ ਮੈਂ ਪੁੱਛਣਾ ਚਾਹੁੰਦਾ ਵਾਂ ਵੀ ਤੂੰ ਜਦ ਉੱਥੇ ਗਈ ਤੇ ਮੈਨੂੰ ਇਹ ਦੱਸ ਕਿ ਤੈਨੂੰ ਜਾਟ ਮਹਾਸਭਾ ਨੇ ਜਾ ਕੇ ਰੋਕਿਆ? ਤੈਨੂੰ ਜਾਟ ਮਹਾਸਭਾ ਨੇ ਆ ਕੇ ਕੁਝ ਕਿਹਾ ਕਿ ਵੀ ਤੂੰ ਉੱਥੇ ਕਿਉਂ ਗਈ? ਕਿ ਕਈ ਬੰਦਿਆਂ ਨੂੰ ਆਪਣੀ ਰਾਜਨੀਤੀ ਚਮਕਾਉਣ ਵਾਸਤੇ ਜਾਂ ਆਪਣੇ ਆਪ ਨੂੰ ਚਮਕਾਉਣ ਵਾਸਤੇ ਸ਼ਗੂਫੇ ਛੱਡਣ ਦੀ ਆਦਤ ਹੁੰਦੀ ਹੈ।
ਅਸਤੀਫੇ ਵਿੱਚ ਕੁਛ ਤਾਂ ਲਿਖਿਆ ਹੀ ਹੋਊਗਾ ਨਾ ਕਿ ਤੁਸੀਂ ਪਿੱਛੇ ਨਹੀਂ ਗਏ, ਉੱਥੇ ਉਹਨਾਂ ਦੇ ਸੱਟਾਂ ਵੱਜ ਗਈਆਂ, ਤੁਸੀਂ ਸਪੋਰਟ ਨਹੀਂ ਕਰ ਰਹੇ ਕਿਸਾਨੀ ਮੋਰਚੇ ਨੂੰ।
ਅਸਤੀਫਾ ਉਹਨੇ ਭੇਜਿਆ ਸਾਡੇ WhatsApp group ਦੇ ਉੱਤੇ, ਠੀਕ ਹੈ?
ਚੱਲ ਕੀ ਭੇਜਿਆ ਤਾਂ ਦੱਸ ਦਿਓ।
ਇੱਕ ਸਿਰਫ ਉਸ ਤੋਂ ਬਾਅਦ ਇਮੀਡੀਏਟਲੀ ਮੀਡੀਆ 'ਚ ਬਿਆਨ ਦੇਣੇ ਸ਼ੁਰੂ ਕਰ ਦਿੱਤੇ। It is a propaganda ਕਿ ਤੁਸੀਂ ਤਿੰਨ ਵਜੇ ਭੇਜ ਦਿਓ, ਚਾਰ ਵਜੇ ਤੁਹਾਡੇ ਇੰਟਰਵਿਊ ਆਣੇ ਸ਼ੁਰੂ ਹੋ ਜਾਂਦੇ ਨੇ, ਤੇ ਇਹਦਾ ਮਤਲਬ ਤੁਸੀਂ ਇੱਕ ਪ੍ਰੋਪਾਗੈਂਡਾ ਕੀਤਾ।
ਸੋਨੀਆ ਮਾਨ ਨੇ ਕਿੰਨੇ ਕੁ ਹੁਣ ਤੱਕ ਯੂਥ ਜੋੜੇ ਨੇ ਮਹਾਸਭਾ ਨਾਲ?
ਉਹ ਭਾਈ ਸਾਹਿਬ, ਇਸ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰਨਾ ਚਾਹਾਂਗਾ।
ਖਨੌਰੀ ਬਾਰਡਰ ਉੱਤੇ ਸੋਨੀਆ ਮਾਨ ਜਾਂਦੇ ਨੇ। ਸੋਨੀਆ ਮਾਨ ਜਦੋਂ ਜਾਂਦੇ ਨੇ, ਉਸ ਤੋਂ ਬਾਅਦ ਉਹਨਾਂ ਨੂੰ ਸੱਟਾਂ ਲੱਗਦੀਆਂ ਨੇ ਤਾਂ ਵਾਪਸ ਆ ਕੇ ਉਹ ਅਸਤੀਫਾ ਦੇ ਦਿੰਦੇ ਨੇ। ਜੱਟ ਮਹਾਸਭਾ ਦੇ ਵਿੱਚ ਸੋਨੀਆ ਮਾਨ ਦਾ ਅਹੁਦਾ ਯੂਥ ਵਿੰਗ ਦੇ ਪ੍ਰਧਾਨ ਵਜੋਂ ਹੈ ਪੰਜਾਬ ਦੇ। ਤਾਂ ਹੁਣ ਚਰਚਾ ਕਰਾਂਗੇ ਕਿ ਸੋਨੀਆ ਮਾਨ ਦਾ ਉੱਥੇ ਜਾਣ ਦਾ ਜੋ ਇਰਾਦਾ ਸੀ ਕਿ ਉਹ ਜੱਟ ਮਹਾਸਭਾ ਵੱਲੋਂ ਭੇਜੇ ਗਏ ਸਨ ਜਾਂ ਉਹ ਨਿੱਜੀ ਤੌਰ ਉੱਤੇ ਉੱਥੇ ਗਏ ਸਨ, ਅਸਤੀਫਾ ਹੋ ਜਾਂਦਾ। ਇਸ ਉੱਪਰ ਚਰਚਾ ਕਰਾਂਗੇ। ਸਾਡੇ ਨਾਲ ਮੌਜੂਦ ਨੇ ਰਾਜਾ ਸਿੰਘ, ਜੋ ਕਿ ਪੰਜਾਬ ਦੇ ਸੂਬੇ ਦੇ ਜਨਰਲ ਸਕੱਤਰ ਜੱਟ ਮਹਾਸਭਾ ਵੱਲੋਂ ਨੇ। ਤਾਂ ਗੱਲਬਾਤ ਕਰਾਂਗੇ ਕਿ ਜੱਟ ਮਹਾਸਭਾ ਕੋਲੋਂ ਪੁੱਛ ਕੇ ਗਏ ਸੀ ਸੋਨੀਆ ਮਾਨ ਜਾਂ ਫਿਰ ਨਿੱਜੀ ਤੌਰ ਉੱਤੇ ਗਏ ਨੇ, ਤੇ ਅਸਤੀਫੇ ਦਾ ਕਾਰਨ ਕੀ ਸੀ। ਰਾਜਾ ਸਿੰਘ ਸਾਡੇ ਨਾਲ ਨੇ। ਸਰ, ਬਹੁਤ ਬਹੁਤ ਸਵਾਗਤ ਹੈ।
ਦੇਖੋ ਵਿਜੇ ਜੀ, ਅਸਤੀਫੇ ਦਾ ਕਾਰਨ ਤੇ ਤੁਹਾਨੂੰ ਸੋਨੀਆ ਮਾਨ ਹੀ ਦੱਸੂਗੀ। ਅਸੀਂ ਤੇ ਇਹ ਦੱਸ ਸਕਨੇ ਆ ਕਿ ਵੀ ਇਹ ਇੰਨੀ ਵੱਡੀ ਆਰਗੇਨਾਈਜੇਸ਼ਨ ਹੈ ਜਿਹਨੇ ਕਈ ਸਟੇਟਸ ਦੇ ਅੰਦਰ ਜਾਟਾਂ ਨੂੰ ਆਰਕਸ਼ਣ ਲੈ ਕੇ ਦਿੱਤਾ, ਠੀਕ ਹੈ? ਇਹਦੇ ਵਿੱਚ ਸੋਨੀਆ ਮਾਨ ਜਿਵੇਂ ਤੁਸੀਂ ਕਹਿ ਸਕਦੇ ਹੋ ਨਾ ਕਿ ਇੱਕ ਰੋਲ ਪਲੇ ਕਰਨ ਆਈ ਸੀ, ਉਹ ਵੀ ਪਤਾ ਨਹੀਂ ਕਿੰਨੀ ਜਗ੍ਹਾ ਤੋਂ ਰਿਕੁਐਸਟ ਕਰਕੇ ਕਿ ਵੀ ਸਾਨੂੰ ਇਹਦੇ 'ਚ ਮੈਨੂੰ ਅਹੁਦਾ ਦਿੱਤਾ ਜਾਵੇ, ਠੀਕ ਹੈ ਨਾ? ਜਿਹੜੀ ਅੱਜ ਕਹਿ ਰਹੀ ਕਿ ਅਸੀਂ ਉਹਦੇ ਕੋਲ ਗਏ ਸਾਂ, ਜੱਟ ਮਹਾਸਭਾ ਨੂੰ ਤੇਰੇ ਕੋਲ ਜਾਣ ਦੀ ਲੋੜ ਨਹੀਂ ਸੀ। ਤੁਸੀਂ ਅਪਰੋਚਾਂ ਪਵਾ ਪਵਾ ਕੇ ਜਿਹੜੇ ਸਾਡੇ ਪ੍ਰਧਾਨ ਨੇ ਪੰਜਾਬ ਦੇ ਹਰਪਾਲ ਹਰਪੁਰਾ, ਉਹਨਾਂ ਦੀ ਰਿਕੁਐਸਟ ਕਰ ਕਰਕੇ ਤੁਸੀਂ ਇਹ ਅਹੁਦਾ ਪ੍ਰਾਪਤ ਕੀਤਾ, ਠੀਕ ਹੈ? ਜਿੱਥੇ ਤੱਕ ਸੋਨੀਆ ਮਾਨ ਨੂੰ ਮੈਂ ਪੁੱਛਣਾ ਚਾਹੁੰਦਾ ਵਾਂ ਵੀ ਤੂੰ ਜਦ ਉੱਥੇ ਗਈ ਤੇ ਮੈਨੂੰ ਇਹ ਦੱਸ ਕਿ ਤੈਨੂੰ ਜਾਟ ਮਹਾਸਭਾ ਨੇ ਜਾ ਕੇ ਰੋਕਿਆ? ਤੈਨੂੰ ਜਾਟ ਮਹਾਸਭਾ ਨੇ ਆ ਕੇ ਕੁਝ ਕਿਹਾ ਕਿ ਵੀ ਤੂੰ ਉੱਥੇ ਕਿਉਂ ਗਈ? ਬਈ ਜਿਹੜੇ ਉੱਥੇ ਇਲੈਕਸ਼ਨ, ਜਿਹੜੇ ਉੱਥੇ ਯੂਥ ਹੈ, ਉਹਦੇ ਅੰਦਰ ਕਿੰਨਾ ਪਰਸੈਂਟ ਤੇ ਉੱਥੇ ਜੱਟ ਹੀ ਹੈ, ਜਿਹੜਾ ਕੀ ਕਹਿੰਦੇ ਨੇ ਉੱਥੇ ਲੜਾਈ ਲੜ ਰਿਹਾ। ਹਰ ਕਮਿਊਨਿਟੀ ਲੜਾਈ ਲੜ ਰਹੀ ਹੈ ਕਿਸਾਨਾਂ ਦੀ, ਤੇ ਅਸੀਂ ਕਿਉਂ ਰੋਕਾਂਗੇ? ਠੀਕ ਹੈ। ਲੇਕਿਨ ਕੀ ਮੁੱਦਾ ਹੈ, ਪ੍ਰੋਬਲਮ ਕੀ ਹੈ ਕਿ ਕਈ ਬੰਦਿਆਂ ਨੂੰ ਆਪਣੀ ਰਾਜਨੀਤੀ ਚਮਕਾਉਣ ਵਾਸਤੇ ਜਾਂ ਆਪਣੇ ਆਪ ਨੂੰ ਚਮਕਾਉਣ ਵਾਸਤੇ ਸ਼ਗੂਫੇ ਛੱਡਣ ਦੀ ਆਦਤ ਹੁੰਦੀ ਹੈ, ਔਰ ਇਹਨੂੰ ਵੀ ਮੈਨੂੰ ਲੱਗਦਾ ਸ਼ਗੂਫੇ ਛੱਡਣ ਦੀ ਆਦਤ ਹੈ। ਠੀਕ ਹੈ ਨਾ? ਜਿਹੜੀ ਚੀਜ਼ ਤੁਹਾਨੂੰ ਆਰਾਮ ਨਾਲ ਮਿਲ ਜਾਂਦੀ ਹੈ ਨਾ, ਉਹ ਤੁਸੀਂ ਉਹਦੀ ਕਦਰ ਨਹੀਂ ਪਾਉਂਦੇ। ਇਸੀ ਵਾਸਤੇ ਅੱਜ ਅਸੀਂ ਇਸ ਗੱਲ ਦੀ ਪੂਰੀ ਤਰ੍ਹਾਂ ਦੀ ਅਸੀਂ ਇਹ ਗੱਲ ਕਹਿੰਦੇ ਆ ਕਿ ਨਾ ਤੇ ਅਸੀਂ ਇਹਨੂੰ ਕਿਸਾਨੀ ਅੰਦੋਲਨ 'ਚ ਜਾਣ 'ਚ ਰੋਕਿਆ, ਨਾ ਇਹਨੂੰ ਆਉਣ ਤੋਂ ਬਾਅਦ ਕੋਈ ਟੋਕਿਆ ਵੀ ਤੂੰ ਕਿਉਂ ਗਈ। ਠੀਕ ਹੈ। ਔਰ ਜਿੱਥੇ ਤੱਕ ਗੱਲ ਹੈ ਕਿ ਅਸੀਂ ਉਹਦੇ ਨਾਲ ਨਹੀਂ ਖੜੇ ਕਿਸਾਨੀ ਅੰਦੋਲਨ ਦੇ, ਤੇ ਇਹ ਬਿਲਕੁਲ ਹੀ ਗੱਲ ਗਲਤ ਹੈ। ਸਾਡੇ ਜਿਹੜਾ ਪ੍ਰਧਾਨ ਹੈ ਜਾਂ ਅਸੀਂ ਆ ਜਾਂ ਜਿੰਨੇ ਵੀ ਸਾਡੇ ਮੈਂਬਰਸ ਨੇ, ਚੌਵੀ ਘੰਟੇ ਇਸ ਅੰਦੋਲਨ ਦੇ ਉੱਤੇ ਨਜ਼ਰ ਰੱਖੇ ਹੋਏ ਆ। ਦਿੱਲੀ ਛੱਡ ਕੇ ਹਰਪਾਲ ਜੀ ਇੱਥੇ ਚਾਰ ਪੰਜ ਦਿਨ ਕੰਟੀਨਿਊ ਇੱਥੇ ਰਹੇ ਨੇ, ਕਿ ਜਿਹਦੇ ਵਿੱਚ ਉਹਨਾਂ ਨੇ ਦੇਖਿਆ ਕਿ ਅਗਰ ਕਿਸੇ ਚਾਹੀ ਵੀ ਸਾਨੂੰ ਜ਼ਰੂਰਤ ਪਏਗੀ ਤੇ ਅਸੀਂ ਜੋ ਵੀ ਰੋਲ ਪਲੇ ਕਰਨਾ ਹੋਏਗਾ ਕਰਾਂਗੇ। ਪਰ ਜਦ ਤੱਕ ਕਿਸੇ ਨੂੰ ਸੱਦਾ ਨਾ ਮਿਲੇ, ਜਦ ਤੱਕ ਕੋਈ ਗੱਲ ਨਾ ਹੋਵੇ, ਐਵੇਂ ਆਦਮੀ ਕੌਣ ਕਿਤੇ ਜਾਂਦਾ? ਲੇਕਿਨ ਅਸੀਂ ਐਸੀ ਐਸ ਗੱਲ ਨਹੀਂ ਕਿ ਸੱਦਾ ਮਿਲੇ ਜਾਂ ਨਾ ਮਿਲੇ, ਸਾਨੂੰ ਜਿਸ ਦਿਨ ਲੱਗੇਗਾ ਕਿ ਵੀ ਇਹ ਪਿੱਛੇ ਆ ਰਹੇ ਨੇ ਜਾਂ ਦਿੱਕਤ ਆ ਰਹੀ ਹੈ, ਤੇ ਅਸੀਂ ਪੂਰੀ ਤਾਕਤ ਲਗਾਵਾਂਗੇ ਇਹਨਾਂ ਦੇ ਪਿੱਛੇ।
ਗੱਲ ਆਪਾਂ ਸੋਨੀਆ ਮਾਨ ਤੇ ਕਰਨੇ ਆ, ਉਹਨਾਂ ਨੇ ਅਸਤੀਫਾ ਦਿੱਤਾ, ਅਸਤੀਫੇ ਵਿੱਚ ਕੁਛ ਤਾਂ ਲਿਖਿਆ ਹੀ ਹੋਊਗਾ ਨਾ ਕਿ ਤੁਸੀਂ ਪਿੱਛੇ ਨਹੀਂ ਗਏ, ਉੱਥੇ ਉਹਨਾਂ ਦੇ ਸੱਟਾਂ ਵੱਜ ਗਈਆਂ, ਤੁਸੀਂ ਸਪੋਰਟ ਨਹੀਂ ਕਰਦੇ ਕਿਸਾਨੀ ਮੋਰਚੇ ਨੂੰ।
ਦੇਖੋ, ਅਸਤੀਫਾ ਉਹਨੇ ਭੇਜਿਆ ਸਾਡੇ WhatsApp group ਦੇ ਉੱਤੇ, ਠੀਕ ਹੈ।
ਚੱਲ ਕੀ ਭੇਜਿਆ ਤਾਂ ਦੱਸ ਦਿਓ,
ਨਹੀਂ, ਇਹੀ ਉਹ ਭੇਜਿਆ ਕਿ ਜੀ ਮੈਂ ਇੱਥੋਂ ਆਪਣੀ ਸੇਵਾਵਾਂ ਹੁਣ ਮੈਂ ਨਹੀਂ ਦੇ ਪਾਵਾਂਗੀ ਤੇ ਮੈਂ ਛੱਡ ਰਹੀ ਹਾਂ। ਠੀਕ ਹੈ ਜੀ।
ਕੋਈ ਕਾਰਨ ਲਿਖਿਆ?
ਕੋਈ ਕਾਰਨ ਨਹੀਂ ਲਿਖਿਆ। ਇੱਕ ਸਿਰਫ ਉਸ ਤੋਂ ਬਾਅਦ ਇਮੀਡੀਏਟਲੀ ਮੀਡੀਆ 'ਚ ਬਿਆਨ ਦੇਣੇ ਸ਼ੁਰੂ ਕਰ ਦਿੱਤੇ। It is a propaganda ਕਿ ਤੁਸੀਂ ਤਿੰਨ ਵਜੇ ਭੇਜ ਦਿਓ, ਚਾਰ ਵਜੇ ਤੁਹਾਡੇ ਇੰਟਰਵਿਊ ਆਣੇ ਸ਼ੁਰੂ ਹੋ ਜਾਂਦੇ ਨੇ, ਤੇ ਇਹਦਾ ਮਤਲਬ ਤੁਸੀਂ ਇੱਕ ਪ੍ਰੋਪਾਗੈਂਡਾ ਕੀਤਾ ਕਿ ਵੀ ਕਿੱਥੇ ਮੈਨੂੰ ਲੋਕੀ ਐਕਚੁਅਲੀ ਕੀ ਕਈਆਂ ਨੂੰ ਨਾ ਲੀਡਰ ਬਣਨ ਦੀ ਬੜੀ ਜਲਦੀ ਹੈ। ਠੀਕ ਹੈ। ਅੱਜ ਕੱਲ੍ਹ ਜਿਵੇਂ ਬਿਗ ਬੌਸ ਦੇ ਸ਼ੋਅ ਨਹੀਂ ਹੁੰਦੇ, ਤੇ ਲੋਕ ਨੈਗੇਟਿਵ ਨਹੀਂ ਵੀ ਹੁੰਦੇ ਤੇ ਆਪਣੇ ਆਪ ਨੂੰ ਨੈਗੇਟਿਵ ਕਰਕੇ ਖਬਰਾਂ 'ਚ ਰਹਿਣਾ ਚਾਹੁੰਦੇ ਨੇ ਵੀ ਕਿਸੇ ਤਰ੍ਹਾਂ ਬਿਗ ਬੌਸ ਦੇ ਅੰਦਰ ਮੈਨੂੰ ਬੁਲਾ ਲੈਣ। ਠੀਕ ਹੈ। ਤੇ ਮੈਂ ਨਹੀਂ ਕਹਿੰਦਾ ਕਿ ਸੋਨੀਆ ਮਾਨ ਬਿਗ ਬੌਸ ਵਾਸਤੇ ਕਰ ਰਹੀ ਹੈ, ਤੁਸੀਂ ਇਹਨੂੰ ਅਦਰਵਾਈਜ਼ ਨਾ ਲੈਣਾ, ਪਰ ਮੈਂ ਕਹਿਣਾ ਚਾਹ ਰਿਹਾ ਕਿ ਨੈਗੇਟਿਵ ਇਮੋਸ਼ਨਸ ਨੂੰ ਛੇੜ ਕੇ ਆਪਣੇ ਆਪ ਨੂੰ ਹੀਰੋ ਨਾ ਦਿਖਾਓ। ਇੱਕ ਇੰਨੀ ਵੱਡੀ ਜਿਹੜੀ ਇੰਸਟੀਟਿਊਸ਼ਨ ਹੈ, ਤੁਸੀਂ ਕੈਪਟਨ ਸਾਹਿਬ ਤੇ ਇਲਜ਼ਾਮ ਲਗਾਤਾ, ਕੀ ਕੈਪਟਨ ਗਏ ਨਹੀਂ ਉੱਥੇ ਆ ਕੀ ਕਹਿੰਦੇ ਨੇ ਮੋਦੀ ਕੋਲ? ਠੀਕ ਹੈ। ਤੁਸੀਂ ਪ੍ਰਤਾਪ ਬਾਜਵਾ ਤੇ ਇਲਜ਼ਾਮ ਲਗਾਤਾ ਕਿਉਂਕਿ ਉਹਨਾਂ ਦਾ ਬੇਟਾ ਵੀ ਸਾਡਾ ਯੂਥ ਦਾ ਪ੍ਰਧਾਨ ਹੈ, ਤੇ ਜਿਹੜੇ ਸੌਰੀ ਫਤਿਹ ਬਾਜਵਾ ਜੀ ਦੇ ਉੱਤੇ ਕਿ ਵੀ ਉਹਨਾਂ ਨੇ ਕਿਸਾਨਾਂ ਨੂੰ ਉਹ ਹੁੱਲੜਬਾਜ਼ ਕਿਹਾ ਹੈਗਾ।
ਤੇ ਉਹ ਆਪ ਵਿਚਾਰੇ ਬੜੇ ਪਰੇਸ਼ਾਨ ਨੇ ਕਿ ਬਈ ਮੈਂ ਹੁੱਲੜਬਾਜ਼ ਕਿੱਥੇ ਕਿਹਾ ਹੈਗਾ। ਅੱਜ ਕੋਈ ਵੀ ਪੋਲੀਟੀਕਲ ਪਾਰਟੀ ਦੇ ਲੀਡਰਸ ਨੇ, ਸਾਡਾ ਕਿਸੇ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਅਸੀਂ ਕਿਸੇ ਦਾ ਨਾਮ ਕਿਉਂ ਵਿੱਚ ਪਾਈਏ? ਅਗਰ ਤੁਹਾਡੇ ਨੂੰ ਲੱਗਦਾ ਕਿ ਹੁੱਲੜਬਾਜ਼ ਉਹਨਾਂ ਨੇ ਕਿਹਾ ਤੇ ਉਹ ਤੁਸੀਂ ਸ਼ੋਅ ਕਰੋ, ਉਹਦੇ ਲਈ ਤੁਸੀਂ ਫਤਿਹ ਬਾਜਵਾ ਜੀ ਨਾਲ ਗੱਲ ਕਰੋ ਨਾ। ਉਹਦੇ ਜੱਟ ਮਹਾਸਭਾ ਕਿੱਥੋਂ ਆ ਗਈ ਜਾਂ ਉਹਨਾਂ ਦਾ ਬੇਟਾ ਕਿੱਥੋਂ ਆ ਗਿਆ? ਅੱਜ ਇੱਕੋ ਹੀ ਪਾਰਟੀ ਦੇ ਅੰਦਰ ਇੱਕ ਬੰਦਾ ਬੀਜੇਪੀ 'ਚ ਹੈ, ਇੱਕ ਕਾਂਗਰਸ 'ਚ ਹੈ, ਇੱਕ ਆਮ ਆਦਮੀ ਪਾਰਟੀ 'ਚ ਹੈ। ਕੀ ਹੁਣ ਉਹ ਕੀ ਕਹਿੰਦੇ ਨੇ, ਅਲੱਗ-ਅਲੱਗ ਤਿੰਨਾਂ ਦੀ ਆਈਡੀਓਲੋਜੀ ਹੈ। ਬੇਟਾ ਤਾਂ ਸਾਡੇ ਨਾਲ ਖੜਾ ਹੈ ਨਾ ਜੀ, ਔਰ ਪੂਰੀ ਤਾਕਤ ਨਾਲ ਖੜਾ।
ਅੱਛਾ, ਨਹੀਂ, ਮੈਂ ਤਾਂ ਸਵਾਲ ਤਾਂ ਕਰ ਰਿਹਾ ਸੀ, ਤੁਸੀਂ ਕਹਿ ਰਹੇ ਹੋ ਕਿ ਤਿੰਨ ਵਜੇ ਉਹਨਾਂ ਨੇ ਗਰੁੱਪ ਦੇ ਵਿੱਚ ਆਪਣਾ ਅਸਤੀਫਾ ਪਾ ਦਿੱਤਾ, ਦੱਸਿਆ ਨਹੀਂ ਉਹਨਾਂ ਨੇ, ਕਿਹਾ ਤਾਂ ਮੈਂ ਅੱਗੇ ਸੇਵਾਵਾਂ ਦੇ ਨਹੀਂ ਸਕਦੀ। ਤੁਸੀਂ ਕਹਿ ਰਹੇ ਹੋ ਕਿ ਮਿੰਨਤਾਂ ਕਰਕੇ ਜਿੰਨੇ ਅਸਤੀਫਾ ਮਿੰਨਤਾਂ ਕਰਕੇ ਜਿੰਨੇ ਅਹੁਦਾ ਲਿਆ ਹੋਵੇ ਉਹ ਅਸਤੀਫਾ ਦੇ ਗਈ ਕਿਉਂ?
ਮੈਂ ਤੇ ਕਹਿ ਰਿਹਾ ਨਾ ਕਿ ਇੱਕ ਓਪਰਚੁਨਿਟੀ ਕ੍ਰੀਏਟ ਕੀਤੀ ਬੰਦਾ। ਉਹਨੇ ਇਹ ਗੱਲ ਆਪਣੇ ਇੰਟਰਵਿਊ 'ਚ ਕਹੀ ਵੀ ਦਾਰਾ ਸਿੰਘ ਦੇ ਮੁੰਡੇ ਨੇ ਮੈਨੂੰ ਕਿਹਾ ਕਿ ਵੀ ਤੂੰ ਜੱਟ ਮਹਾਸਭਾ ਜੁਆਇਨ ਕਰ ਲੈ। ਬਈ ਸਮੁੰਦਰ ਨੂੰ ਕੀ ਲੋੜ ਹੈ ਕਿ ਕਿਸੇ ਨਦੀ ਨੂੰ ਜਾਂ ਤਲਾਬ ਨੂੰ ਕਹੇ ਵੀ ਮੇਰੇ 'ਚ ਆ ਜਾ? ਸਮੁੰਦਰ ਵਿੱਚ ਤੇ ਨਦੀਆਂ ਤੇ ਤਲਾਬ ਆ ਕੇ ਗਿਰਦੇ ਨੇ। ਜੱਟ ਮਹਾਸਭਾ ਕੋਈ ਖਾਲੀ ਪੰਜਾਬ ਦੀ ਨਹੀਂ ਹੈ, ਆਪਾਂ ਵੀਹ ਸਟੇਟਾਂ ਦੇ ਅੰਦਰ ਓਬੀਸੀ ਓਬੀਸੀ ਦਾ ਇਹਨਾਂ ਨੂੰ ਓਬੀਸੀ ਵਾਸਤੇ ਆਪਾਂ ਆਰਕਸ਼ਣ ਦਵਾਇਆ ਹੈ। ਇਹ ਇੰਨੀ ਵੱਡੀ ਆਰਗੇਨਾਈਜੇਸ਼ਨ ਹੈ, ਠੀਕ ਹੈ ਜੀ, ਤੇ ਉਹਦੇ ਵਿੱਚ ਅਸੀਂ ਤੇਰੇ ਤਰਲੇ ਕੱਟਾਂਗੇ ਆ ਕੇ ਕਿ ਵੀ ਤੂੰ ਸਾਨੂੰ ਜੁਆਇਨ ਕਰ ਲੈ? Who are you? ਠੀਕ ਹੈ, ਇਹ ਕੀ ਕੀ ਕਹਿੰਦੇ ਨੇ, ਦੋ ਤਿੰਨ ਇੰਟਰਵਿਊ ਦੇਣ ਦੇ ਨਾਲ ਜਾਂ ਇੱਧਰ ਉੱਧਰ ਖਿਲਾਰੇ ਪਾਉਣ ਦੇ ਨਾਲ ਕਿ ਬੰਦਾ ਲੀਡਰ ਬਣ ਜਾਂਦਾ? ਤੇ ਇਸ ਵਾਸਤੇ ਮੈਂ ਕਹਾਂਗਾ ਯੂਥ ਨੂੰ ਵੀ ਇਹ ਗੱਲ ਸੋਚਣੀ ਚਾਹੀਦੀ ਹੈ ਕਿ ਵੀ ਤੁਸੀਂ ਆਪਣੀ ਇੰਡੀਵਿਜੂਅਲਿਟੀ ਰਾਜਨੀਤੀ ਚਮਕਾਓ, ਲੇਕਿਨ ਕਿਸੇ ਆਰਗੇਨਾਈਜੇਸ਼ਨ ਨੂੰ ਬਿਲਕੁਲ ਗਲਤ ਨਾ ਕੋਈ। ਆਰਗੇਨਾਈਜੇਸ਼ਨ ਦੇ ਖਿਲਾਫ ਤੁਸੀਂ ਕੋਈ ਵੀ ਸਬੂਤ ਦੇ ਦਿਓ ਕਿ ਤੁਹਾਨੂੰ ਉਹਨੇ ਜਾਣ ਤੋਂ ਉੱਥੇ ਰੋਕਿਆ ਜਾਂ ਉਹਦੇ ਆਉਣ ਤੋਂ ਬਾਅਦ ਤੁਹਾਨੂੰ ਡਾਂਟਿਆ ਗਿਆ ਹੋਵੇ ਜਾਂ ਤੁਹਾਨੂੰ ਰੋਕਿਆ ਗਿਆ ਹੋਵੇ ਕਿ ਤੁਸੀਂ ਉੱਥੇ ਕਿਉਂ ਗਏ।
ਨਹੀਂ, ਉਹਨਾਂ ਨੇ ਇਹ ਸੋਚਿਆ ਹੋਣਾ ਨਾ ਕਿ ਮੇਰੇ ਸੱਟਾਂ ਵੱਜੀਆਂ ਨੇ, ਵੀ ਤੁਸੀਂ ਉਹਨਾਂ ਦੇ ਪਿੱਛੇ ਉੱਥੇ ਕਿਉਂ ਨਹੀਂ ਗਏ ਖਨੌਰੀ? ਹੋ ਸਕਦਾ ਇਹ ਵੀ ਮੁੱਦਾ ਇੱਕ ਹੋਵੇ, ਤੁਹਾਡੇ ਮੈਂਬਰ ਸਨ, ਤੁਹਾਡੇ ਯੂਥ ਦੇ ਇੱਥੇ ਪ੍ਰਧਾਨ ਸਨ ਯੂਥ ਵਿੰਗ ਦੇ, ਸੋਚਿਆ ਹੋਊਗਾ ਉਹਨਾਂ ਨੇ ਵੀ।
ਅਗਰ ਸਾਡੇ ਤੋਂ ਇਹ ਗੱਲ ਆ ਕੇ ਸਾਨੂੰ ਦੱਸ ਦੇ ਕਿ ਇਹ ਮੁੱਦਾ ਹੈ ਔਰ ਤੁਸੀਂ ਮੇਰੇ ਨਾਲ ਚੱਲੋ ਜਾਂ ਮੇਰੇ ਪਿੱਛੇ ਖੜੇ ਹੋਵੋ, ਤੇ ਅਸੀਂ ਜ਼ਰੂਰ ਖੜੇ ਹੁੰਦੇ। ਅਸੀਂ ਕਿਉਂ ਨਹੀਂ ਖੜੇ ਹੁੰਦੇ? ਅਸੀਂ ਇਹ ਗੱਲ ਕੁਐਸਚਨ ਕਿਉਂ ਨਹੀਂ ਕਰਦੇ? ਪੂਰੀ ਕਾਰਵਾਈ ਕਰਦੇ। ਪਰ ਆ ਕੇ WhatsApp ਦੇ ਉੱਤੇ ਤੁਸੀਂ ਕੀ ਕਹਿੰਦੇ ਨੇ ਆਪਣਾ ਅਸਤੀਫਾ ਪਾ ਦਿਓ, what is this? Organisation ਦਾ ਆਪਣਾ ਕਲਚਰ ਹੁੰਦਾ, ਆਰਗੇਨਾਈਜੇਸ਼ਨ ਦੇ ਅੰਦਰ ਇੱਕ ਡਿਸਪਲਿਨ ਹੁੰਦਾ। ਅੱਜ ਤੁਸੀਂ ਅਗਰ ਇਸ ਆਰਗੇਨਾਈਜੇਸ਼ਨ ਦੇ ਅੰਦਰ ਡਿਸਪਲਿਨ ਨਹੀਂ ਰੱਖ ਪਾ ਰਹੇ ਤੇ ਤੁਸੀਂ ਅਗਲੀ ਆਰਗੇਨਾਈਜੇਸ਼ਨ 'ਚ ਕੀ ਡਿਸਪਲਿਨ ਰੱਖੋਗੇ?
ਅੱਛਾ, ਸੋਨੀਆ ਮਾਨ ਨੇ ਕਿੰਨੇ ਕੁ ਹੁਣ ਤੱਕ ਯੂਥ ਜੋੜੇ ਨੇ ਮਹਾਸਭਾ ਨਾਲ?
ਉਹ ਭਾਈ ਸਾਹਿਬ, ਇਸ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰਨਾ ਚਾਹਾਂਗਾ, ਠੀਕ ਹੈ, ਲੇਕਿਨ ਨੋ ਡਾਊਟ ਕੀ ਕਹਿੰਦੇ ਨੇ ਕੋਸ਼ਿਸ਼ ਕਰਦੀ ਹੈ, ਜਾਂਦੀ ਹੈ, ਮਿਹਨਤ ਕਰਦੀ ਹੈ ਔਰ ਉਹ ਚੰਗੀ ਗੱਲ ਹੈ। ਅਸੀਂ ਵੀ ਅਸੀਂ ਇਹ ਅਸੀਂ ਵੀ ਇਹੋ ਚੀਜ਼ ਦੇਖੀ ਹੈ ਵੀ ਕਿੱਥੇ ਨਾ ਕਿੱਥੇ ਅੰਦਰ ਇੱਕ ਮਨ 'ਚ ਭਾਵ ਤੇ ਹੈ। ਉਹ ਹੁਣ ਭਾਵ ਕਿਸ ਵਾਸਤੇ ਹੈ ਉਹ ਰੱਬ ਜਾਣੇ।
ਕਿ ਵੀ ਆਪਣੀ ਇੰਡੀਵਿਜੂਅਲ ਰਾਜਨੀਤੀ ਚਮਕਾਣੀ ਹੈ ਜਾਂ ਪਿਕਚਰ ਦਾ ਕਰੀਅਰ ਚਮਕਾਣਾ ਜਾਂ ਕਿਹਦਾ ਚਮਕਾਣਾ। ਲੇਕਿਨ ਕਿੱਥੇ ਨਾ ਕਿੱਥੇ ਜਦ ਆਦਮੀ ਆਪਣੇ ਟਾਈਮ ਵਿੱਚੋਂ, ਪ੍ਰੀਸ਼ੀਅਸ ਟਾਈਮ ਵਿੱਚੋਂ ਕੱਢ ਕੇ ਮੋਰਚਿਆਂ ਤੇ ਜਾਂਦਾ ਹੈ, ਬੁਲਾਰੇ ਦੇ ਬੁਲਾਰਾ ਬੋਲਣ ਦਾ ਵੀ ਸ਼ੌਂਕ ਹੈ ਤੇ ਬੁਲਾਰਾ ਵੀ ਕਰਦਾ ਉੱਥੇ ਜਾ ਕੇ, ਹਰ ਜਗ੍ਹਾ ਟਾਈਮ ਤੇ ਮਿਲ ਹੀ ਜਾਂਦਾ। ਸਾਡੇ ਜਦ ਆਰਗੇਨਾਈਜੇਸ਼ਨ ਹੈ, ਉਹ ਕਿਸੇ ਦੇ ਅੰਦਰ ਕਿਸੇ ਤਰ੍ਹਾਂ ਦਾ ਵੀ ਵਿਤਕਰਾ ਨਹੀਂ ਕਰਦੀ। ਅਸੀਂ ਟਾਈਮ ਪੂਰਾ ਦਿੰਦੇ ਹਾਂ ਕਿ ਆਪਣੇ ਆਪਣੇ ਵਿਚਾਰ ਤੁਸੀਂ ਸਾਰੇ ਵਿਅਕਤ ਕਰ ਸਕਦੇ ਹੋ, ਠੀਕ ਹੈ ਜੀ। ਤੇ ਲੇਕਿਨ ਕਾਰਨ ਕੀ ਹੈ ਕਿ ਬਈ ਇੱਕ ਸੋਚ ਤੇ ਸੀ, ਲੇਕਿਨ ਉਹ ਸੋਚ ਕਿਉਂ ਡਿਵਰਟ ਹੋ ਗਈ, ਕਿਉਂ ਤੁਸੀਂ ਪਿੱਛੇ ਹਟ ਗਏ, ਇਹ ਤੇ ਉਹਨਾਂ ਦਾ ਆਪਣਾ ਪਰਸਨਲ ਕਾਰਨ ਹੈ, ਤੁਸੀਂ ਉਹਨਾਂ ਨੂੰ ਜਾ ਕੇ ਪੁੱਛਣਾ।
ਕੋਈ ਗੱਲਬਾਤ ਹੋਈ ਹੋਣੀ ਹੈ ਸੋਨੀਆ ਮਾਨ ਦੇ ਨਾਲ ਤੁਹਾਡੇ ਕਿਸੇ ਜੱਟ ਮਹਾਸਭਾ ਵੱਲੋਂ ਵੀ ਅਸਤੀਫਾ ਦਾ ਕਾਰਨ ਕੀ ਹੈ? ਕੋਈ ਕਾਰਨ ਹੋ ਸਕਦਾ ਉਹਨਾਂ ਨੇ ਨਿੱਜੀ ਕਿਹਾ, ਇੱਕ ਤਾਂ WhatsApp ਉੱਤੇ ਪਾ ਦੇਣਾ, ਇੱਕ ਗੱਲਬਾਤ ਰਾਹੀਂ ਮਸਲੇ ਨੂੰ ਹੱਲ ਕਰਨਾ।
ਦੇਖੋ, ਮੈਂ ਕਹਿ ਰਿਹਾ ਜਦ ਅਗਰ ਗੱਲਬਾਤ ਕਰਦੇ ਤੇ ਗੱਲਬਾਤ ਦਾ ਜਵਾਬ ਮਿਲਦਾ। ਜਦ WhatsApp ਦੇ ਉੱਤੇ ਤੁਸੀਂ ਅਸਤੀਫਾ ਪਾਤਾ ਤੇ ਸਾਡੇ ਪ੍ਰਧਾਨ ਸਾਹਿਬ ਨੇ WhatsApp ਦੇ ਉੱਤੇ ਐਕਸੈਪਟ ਕਰ ਲਿਆ, ਫਿਰ ਵੀ ਇਹ ਕਿਹਾ ਕਿ ਤੁਹਾਡੇ ਤੁਹਾਡੇ ਸਾਡੇ ਦਰਵਾਜ਼ੇ ਹਮੇਸ਼ਾ ਤੁਹਾਡੇ ਲਈ ਖੁੱਲੇ ਰਹਿਣਗੇ, ਠੀਕ ਹੈ। ਹੁਣ ਗੱਲ ਤੇ ਕੀ ਹੈ ਕਿ ਉਹ ਜੋ ਚਾਹੁੰਦੀ ਉਹ ਹੋ ਰਿਹਾ। ਤੁਸੀਂ ਅੱਜ ਸੋਨੀਆ ਮਾਨ ਬਾਰੇ ਕੁਐਸਚਨ ਪੁੱਟ ਕਰ ਰਹੇ ਹੋ, ਉਹ ਇਸੀ ਵਾਸਤੇ ਤੇ ਉਹਨੇ ਅਸਤੀਫਾ ਦਿੱਤਾ ਕਿ ਮੇਰੀ ਗੱਲਬਾਤ ਤੇ ਹੋਵੇ ਕਿੱਥੇ। ਤੇ ਇਹ ਜਿਹੜਾ ਕਾਰਨ ਹੈ, ਸਾਨੂੰ ਵੀ ਇਸ ਵਾਸਤੇ ਜਵਾਬ ਤੁਹਾਨੂੰ ਮੈਂ ਦੇਣਾ ਚਾਹ ਰਿਹਾ ਵਾਂ, ਕਿਉਂਕਿ ਆਪ ਸਾਡੀ ਜਿਹੜੀ ਆਰਗੇਨਾਈਜੇਸ਼ਨ ਹੈ ਉਹਦੇ ਲਈ ਅਸੀਂ ਕੋਈ ਵੀ ਆਪਣੇ ਲਈ ਬਦਗੁਮਾਨੀ ਜਾਂ ਕੋਈ ਗਲਤ ਸ਼ਬਦ ਅਸੀਂ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਅਗਰ ਅਸੀਂ ਕੋਈ ਗਲਤ ਕੀਤਾ ਹੋਏਗਾ ਤੇ ਆਪਣੀ ਗਲਤੀ ਮੰਨਣ ਨੂੰ ਵੀ ਤਿਆਰ ਹਾਂ, ਪਰ ਸਾਡੇ ਵੱਲੋਂ ਕੋਈ ਗਲਤੀ ਨਹੀਂ ਹੈ। ਅਸੀਂ ਪੂਰਾ ਸਪੋਰਟ ਦੇ ਰਹੇ ਹਾਂ ਔਰ ਪੂਰੀ ਨਜ਼ਰ ਰੱਖੇ ਹੋਏ ਆ ਕਿ ਜਦ ਵੀ ਲੋੜ ਪਏਗੀ ਕਿਸਾਨੀ ਅੰਦੋਲਨ ਨੂੰ, ਜੱਟ ਮਹਾਸਭਾ ਨਾਲ ਖੜੀ ਹੋਏਗੀ।
ਅੱਛਾ, ਇੱਕ ਇੱਕ ਆਖਰੀ ਸਵਾਲ ਹੈ ਮੇਰੇ, ਇੱਕ ਆਖਰੀ ਹੈ। ਜਦੋਂ ਸੋਨੀਆ ਮਾਨ ਖਨੌਰੀ ਬਾਰਡਰ ਜਾਂਦੇ ਨੇ, ਤੁਹਾਡੇ ਨਾਲ ਗੱਲਬਾਤ ਕੀਤੀ ਹੋਣੀ ਜੱਟ ਮਹਾਸਭਾ ਦੇ ਕਿਸੇ ਵੀ ਮੈਂਬਰ ਦੇ ਨਾਲ ਵੀ ਚਲੋ ਆਪਾਂ ਕਿਉਂ ਨਹੀਂ ਉੱਥੇ ਜਾਂਦੇ, ਚਲੋ ਨਾਲ ਚੱਲੀਏ। ਤੁਸੀਂ ਮਨਾ ਕੀਤਾ ਹੋਣਾ, ਉਹ ਇਕੱਲੇ ਚਲੇ ਗਏ ਹੋਣਗੇ। ਕੀ ਤੁਸੀਂ ਸਪੋਰਟ ਕੀਤੀ ਸੀ ਉਸ ਸਮੇਂ ਜਾਣ ਦੀ?
ਦੇਖੋ, ਇਹ ਗੱਲ ਤੇ ਪ੍ਰਧਾਨ ਸਾਹਿਬ ਹੀ ਦੱਸ ਸਕਦੇ ਨੇ, ਮੈਨੂੰ ਤੇ ਇਹਨੇ ਕਿਹਾ ਨਹੀਂ ਜਾਂ ਮੈਨੂੰ ਕਾਲ ਤੇ ਕੀਤਾ ਨਹੀਂ, ਇਸ ਬਾਰੇ ਫਿਰ ਮੈਂ ਤੇ ਕੋਈ ਜਵਾਬ ਦੇ ਸਕਦਾ ਨਹੀਂ, ਠੀਕ ਹੈ। ਇਹ ਇੱਕ ਜਿਹੜੀ ਕਹਾਣੀ ਹੈ, ਇਹ ਤੇ ਹੁਣ ਤੁਸੀਂ ਸੋਨੀਆ ਮਾਨ ਤੋਂ ਜਾ ਕੇ ਪੁੱਛੋ।